ਓ ਲੀਲੀ, ਇਹ ਨਟ ਕਸਤਾ ਤਾਂ ਲਿਆ। ਆਹ ਦੇਖ ਯਾਰ, ਕੀ ਆ ਗਿੱਟਾ ਆ।
ਉਹ ਗਿੱਟਾ ਥੋੜੀ ਹੁੰਦਾ ਹੈ।
ਹਾਂ।
ਭੈਣ ਦਾ ਕੁੱਤਾ ਸਪੈਂਡਲ ਹੁੰਦਾ।
ਅੱਛਾ, ਸਪੈਂਡਲ ਹੈ।
ਸਪੈਂਡਲ ਅੱਜ ਕਾਰਾਂ ਧੋਣ ਲੱਗੇ।
ਲੱਗਿਆ ਤਾਂ ਹੈ ਕੋਈ ਨਟ ਲੱਗਾ ਕਾ ਨਹੀਂ ਕਰਦੇ ਹੋਏ ਨਾ।
ਕਾਰ ਨੂੰ ਦੱਸ ਕੀ ਹੋਇਆ ਧੋਣ ਨੂੰ? ਭੈਣ ਦੀ ਕੱਦੂ ਬੰਨੇ ਆ।
ਉਹਦਾ ਭਾਵੇਂ ਪੁੱਠਾ ਕੰਮ ਕਰਨੇ, ਜਿਹੜਾ ਕੰਮ ਕਰਨਾ ਉਹ ਨਹੀਂ ਕਰਦੇ, ਦੂਜਾ ਕਰਨਗੇ ਯਾਰ।
ਉਹ ਪਾਣੀ ਥੋੜੀ।
ਤੇ ਲਾਗੀ ਚੰਦਨ ਰੁੱਖਾਂ ਨੂੰ ਉਹਨਾਂ ਨੂੰ ਹੋਏ ਨਾ ਮਰਿਆ ਹੁੰਦਾ ਨਹੀਂ।
ਮੈਂ ਜਾਣਾ ਪਿੰਡ, ਮੈਂ ਲੈ ਕੇ ਪਿਆ ਕਰੀ ਨਵੀਂ।
ਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਤੋਂ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਅੱਜ ਸਾਡੀ ਕਾਫੀ ਦਿਨਾਂ ਬਾਅਦ ਵਾਪਸੀ ਹੋ ਰਹੀ ਹੈ, ਕਿਉਂਕਿ ਸਾਡਾ ਤੂੜੀ ਤੰਦ ਦਾ ਸਾਰਾ ਕੰਮ ਨਿਬੜ ਗਿਆ ਸੀਗਾ ਤੇ ਹੁਣ ਅਸੀਂ ਵਾਹਣ ਵੂਹਣ ਵਾਹੁਣ ਦਾ ਕੰਮ ਸਟਾਰਟ ਕਰਦੇ ਹਾਂ। ਅੱਜ ਆਪਣਾ 911 ਲਾ ਰਹੇ ਹਾਂ। ਉਹ ਅਸੀਂ ਮਸ਼ੀਨਾਂ ਅੰਦਰ ਲਾਤੀਆਂ, ਇੱਧਰ ਤੂੜੀ ਵਾਲੀ ਵੀ ਅੰਦਰ ਲਾਤੀ ਤੇ ਵੱਡੀਆਂ ਵੀ ਦੋਨੇ ਲਾਤੀਆਂ। ਹੁਣ 911 ਥੱਲੇ ਲਾਹਾਂਗੇ ਤੇ ਇਹਦੇ ਨਾਲ ਵਾਹ ਵਾਹੀ ਵੀ ਕਰਾਂਗੇ। ਇੱਧਰ ਸਾਡਾ ਸਟੋਰ ਦੀ ਲਿੰਕ ਲੋਡ ਕਰ ਰਹੇ ਹਾਂ। ਇਹ ਕੀ ਕਰ ਰਹੇ ਹੋ ਬਾਬਾ?
ਇਹ ਲਿੰਕ ਜੀ ਭੈਣ ਦੇ ਯਾਰਾਂ ਨੇ ਵਿੰਗੀ ਕਰਤੀ ਜਵਾਕਾਂ ਨੇ ਯਾਰ, ਆਪਣੀ ਆਹ ਚਲਾ ਸੀ।
ਹੈਂ? ਕਿਵੇਂ ਵਿੰਗੀ ਹੋ ਗਈ?
ਲਿੰਕ ਵਿੰਗੀ ਹੋ ਗਈ, ਉਹਦੇ ਵਿੱਚ ਟਰਾਲੀ ਚੜ ਕੇ ਲਿਫਟ ਚ ਥੱਲੇ ਕਰੀ ਤੇ ਉਹ ਹੁੱਕ ਖੁੱਲ ਗਈ, ਹੁੱਕ ਦੇ ਨਾਲ ਟੁੱਟ ਗਈ।
ਲੱਗ ਗਈ।
ਥੱਲੋਂ?
ਥੱਲੇ ਇੱਥੋਂ।
ਅੱਛਾ।
ਤੇ ਉਹ ਲਿੰਕ ਸਿੱਧੀ ਕਰ ਲਿਆ ਹੁਣ ਮਾਰ ਕੇ ਕਣ। ਆ ਜਾ ਓਏ,
ਆ ਸਾਡਾ ਵਿੱਚ ਲੱਛੀਆਂ ਦਾ ਫਾਰਮ।
ਓਏ ਆ ਜਾ। ਕੀ ਕਰੀ ਨਾ ਤੁਸੀਂ ਹੁਣ ਕਾਰ ਨੂੰ ਚਿੰਬੜ ਗਏ ਭੈਣ ਦੇ, ਅੱਜ ਕਾਰਾਂ ਧੋਣ ਲੱਗੇ।
ਲੱਗਿਆ ਤਾਂ ਹੈ ਕੋਈ ਨਟ ਲੱਗਾ ਕਾ ਨਹੀਂ ਕਰਦੇ ਹੋਏ ਨਾ।
ਕਾਰ ਨੂੰ ਦੱਸ ਕੀ ਹੋਇਆ ਧੋਣ ਨੂੰ? ਭੈਣ ਦੀ ਕੱਦੂ ਬੰਨੇ ਆ।
ਉਹਦਾ ਭਾਵੇਂ ਪੁੱਠਾ ਕੰਮ ਕਰਨੇ, ਜਿਹੜਾ ਕੰਮ ਕਰਨਾ ਉਹ ਨਹੀਂ ਕਰਦੇ, ਦੂਜਾ ਕਰਨਗੇ ਯਾਰ।
ਉਹ ਪਾਣੀ ਥੋੜੀ ਉੱਥੇ ਭੈਣ ਦੇ ਡੱਕੇ ਚਾਹ ਦੇ।
ਇਹ ਇੱਥੇ ਬਿੜਾ ਹਿੱਕਦੇ ਬੜੀ ਠੰਡੀ ਹਵਾ ਆ ਗਈ ਭੈਣ ਦੀ।
ਚਲੋ ਕੋਈ ਠੰਡਾ,
ਉਹ ਬਾਗਾ ਪਾਣੀ ਤਾਂ ਭੈਣ ਨੂੰ ਕੱਢ ਤੁਰ ਕੇ ਮੋਟਰ ਚਲਾ ਕੇ ਸਾਰੀ।
ਕੋਈ ਠੰਡਾ ਰਹਿ, ਗੁੱਸਾ ਨਾ ਕਰ।
ਯਾਰ ਉਹ ਪਾਣੀ
ਗੁੱਸਾ ਨੀ ਯਾਰ, ਉਹ ਪਾਣੀ ਵਾਧੂ ਡੋਲੀ ਜਾਂਦੇ ਨੇ, ਗੱਲ ਨਹੀਂ ਬਾਤ ਨਹੀਂ।
ਇੱਥੇ ਵੀ ਹੈ ਨਹੀਂ ਹੈ।
ਉੱਥੇ ਹੀ ਮਰੇ ਦੋ ਜਣੇ।
ਚੱਕਦਾ ਨਹੀਂ ਕੋਈ
ਹਾਂ ਬਾਈ।
ਟਰੈਕਟਰ ਬੜਾ ਚੱਕਿਆ ਹੈਗਾ ਤਾਂ ਹੁਣ ਆਪੀ ਆਏ ਹੁੰਦੇ।
ਕਿਉਂ ਤਾਇਆ, ਕੀ ਕਰਦੇ ਆ ਤਾਇਆ ਜੀ?
ਵੀ ਹੈਗਾ ਵੀ ਆਰੇ ਪਾਸੇ ਉੱਥੇ ਹੀ ਬਹੁਤ ਆ ਓਏ।
ਹੈਂ? ਤੁਸੀਂ ਤਾਂ ਬੈਠੇ ਕਰਦੇ ਹੋ?
ਕੱਦੂ ਹੈਗਾ ਮੜਾ।
ਹਾਂ ਬਾਈ।
ਕੋਈ ਮੁੱਲ ਹੈ ਦਿਹਾੜੀ ਤੇਰਾ ਕੋਈ
ਹਾਂ ਬੇਟੇ,
ਕਿਹੜਾ ਕਿਹਦੇ ਵਾਗੇ?
ਰੋਕਦਾ ਵਾਲਾ
ਉਹਨਾਂ ਦੇ ਵਾਗੇ
ਹਾਂ ਬੇਟੇ, ਇਹ ਗੱਟਾ ਕਿੰਨੇ ਕਾ 15 ਪੰਜ ਤਿੰਨ ਪੀਪੇ ਦੀ ਹੋ ਕਿਆ ਕਿਲੋ ਦੀ ਹੋ?
ਖੱਬਰ ਕੇ ਇਹਦੇ ਵਰਗਾ ਹੋਰ ਓਏ ਉਰੇ ਚੱਕੀ ਪੁੱਤ ਓਏ।
ਹੋਰ ਸੋਖੇ ਵਰਗਾ ਹੋਊ।
ਪਤਾ ਨਹੀਂ। ਇਹ ਗੱਟੇ 'ਚ
ਕੈਪਟਨ ਓਏ ਆ ਉਰੇ ਛਿੜਕੀ ਯਾਰ। ਓ ਬਾਈ ਨੇ ਯਾਰ,
ਓਏ ਕੁੱਤੇ ਦਾ ਪਾਣੀ ਪਾ ਦੀ ਯਾਰ, ਕੈਪਟਨ ਕੰਨ 'ਚ ਪੈ ਜੂਗਾ।
ਕਰਦੇ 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 ਓ ਬਾਈ ਮੈਨੇ ਕਰੀ ਕਰੀ ਕਰਦੇ ਕਰਦੇ ਪੈਰਾਂ ਪੈਰਾਂ ਦੇ ਲੱਗੀ ਚੰਦਨ ਰੁੱਖਾਂ ਨੂੰ ਉਹਨਾਂ ਨੂੰ ਹੋਏ ਨਾ ਮਰਿਆ ਹੁੰਦਾ ਨਹੀਂ।
ਮੈਂ ਜਾਣਾ ਪਿੰਡ, ਮੈਂ ਲੈ ਕੇ ਪਿਆ ਕਰੀ ਨਵੀਂ।
ਨਾ।
ਚਾਹ ਪੀ ਲਈ?
ਉਹ ਤੈਨੂੰ ਯਾਰ ਲੀਕ ਹੁੰਦੀ ਆ।
ਟਰੈਕਟਰ ਸ਼ੁਰੂ ਤੋਂ ਤੁਸੀਂ ਤਾਰਦੇ ਹੋ ਨੀਚੇ ਹੀ?
ਸ਼ੁਰੂ ਤੋਂ ਮੇਰਾ ਵੱਡਾ ਭਰਾ ਜੀ ਸਰਪੰਚ ਸਾਹਿਬ।
ਇਹ ਮਸ਼ੀਨ ਨੂੰ ਕਿੰਨੇ ਟਾਈਮ ਹੋ ਗਿਆ ਲਿਆਂਦੀ ਨੂੰ?
ਇਹਨੂੰ ਹੋ ਗਈ 45 ਸਾਲ।
ਅੱਛਾ, ਤੇ ਆਪਣਾ ਇਹ ਹੁਣ ਇਹ ਕਿਉਂ ਤਾਰ ਰਹੇ ਹੋ ਨੀਚੇ?
45, 45 30 ਸਾਲ ਹੋ ਗਏ।
ਨੀਚੇ ਕਿਉਂ ਤਾਰ ਰਹੇ ਹੋ?
ਵਿੱਚੇ ਹੀ ਥੱਲੇ ਟਰੈਕਟਰ ਟਿੱਬਾ ਟੁੱਬਾ ਚੱਕਾਂਗੇ, ਕਰਾਹ ਕਰੂ ਲਾਵਾਂਗੇ, ਕੰਪਿਊਟਰ ਕਮਾਟਰ ਫੇਰਾਂਗੇ।
ਅੱਛਾ, ਠੀਕ ਹੈ ਜੀ। ਆਹ ਡਰਾਈਵਰ ਕਿਵੇਂ ਬੰਦਾ?
ਕੱਦੂ ਕੁੱਦੂ ਕਰਦਾ ਇਹ ਡਰਾਈਵਰ ਸਾਡਾ ਭਤੀਜਾ ਗਾ, ਮੇਰੀ ਭੂਆ ਦਾ ਪੋਤਾ ਗਾ।
ਅੱਛਾ, ਵਧੀਆ ਚਲਾਉਂਦਾ?
ਪੂਰਾ ਵਧੀਆ ਜੀ।
ਅੱਛਾ।
ਐਤਕੀ ਇਹਨੂੰ ਪੂਰੀ ਵਧੀਆ ਸਮਾਰ ਕੇ ਦਿੱਤੀ, ਆਪ ਸਮਾਰ ਜੀ ਨੇ ਕੁਛ ਨਾਲ ਲੱਗ ਕੇ ਭੱਜੀ ਫਿਰਦੀ ਰਹੀ ਹੈ।
ਠੀਕ ਹੈ।
ਬਹੁਤ ਸਿਆਣਾ ਮੁੰਡਾ, ਇਹਨੂੰ ਸਾਫ਼ ਕਰਾਓ ਜੀ ਕੋਈ ਬਸ। ਹੋਰ ਕਰੋ ਇੰਤਜ਼ਾਮ ਕੋਈ
ਠੀਕ ਹੈ ਜੀ, ਠੀਕ ਹੈ। ਕਰੋ ਇੰਤਜ਼ਾਮ ਦਰਸ਼ਕੋ।
ਜ਼ਰੂਰੀ ਹੈ। ਤਾਂ ਭਤੀਜਾ ਹੈਗਾ, ਦੋ ਭਾਈ ਨੇ ਇਹ ਵੈਸ਼ਨੂੰ ਬੰਦੇ ਨੇ, ਨਾ ਕੋਈ ਦਾਰੂ ਨਾ ਪਿਆਲਾ ਨਾ ਭੁੱਕੀ ਨਾ ਛੁੱਕੀ, ਕੁਛ ਨਹੀਂ ਖਾਂਦੇ।
ਭਤੀਜਾ। ਦੇਖੋ ਮੁੰਡਾ ਚੱਕ ਚੱਕਦਾ। ਓ ਲੀਲੀ, ਇਹ ਨਟ ਕਸਤਾ ਤਾਂ ਲਿਆ। ਆਹ ਦੇਖ ਯਾਰ, ਕੀ ਆ ਗਿੱਟਾ ਆ।
ਉਹ ਗਿੱਟਾ ਥੋੜੀ ਹੁੰਦਾ ਹੈ।
ਹਾਂ।
ਭੈਣ ਦਾ ਕੁੱਤੇ ਸਪੈਂਡਲ ਹੁੰਦਾ।
ਅੱਛਾ, ਸਪੈਂਡਲ ਹੈ।
ਸਪੈਂਡਲ, ਸਪੈਂਡਲ ਨੂੰ ਗਿੱਟਾ ਹੀ ਦੱਸੀ ਇਹਨੇ।
ਇਹ ਪਾਤਾ ਹੈ ਨਟ।
ਪਾਤਾ ਹੋਰ ਹੁਣ ਲੈ ਕਹਿੰਦਾ ਗਿੱਟਾ, ਗਿੱਟੇ ਹੀ ਦੱਸਦਾ ਸਪੈਂਡਲ ਨੂੰ।
ਠੀਕ ਹੈ।
ਆ ਲੱਗ ਗਿਆ।
ਉਹ ਕਿੰਨੇ ਸੀਜ਼ਨ ਕਿੱਥੇ ਲਾਉਣ ਗਿਆ ਸੀਗਾ? ਦੱਸੀ, ਸੀਜਨ ਲਾਉਣ ਕਿੱਥੇ ਗਿਆ ਸੀ?
ਇਹਦਾ ਕੁਝ ਨਹੀਂ ਉੜਦੀ ਖੜ ਜਾ ਜਿਹਨੇ।
ਠੀਕ ਆ ਜੀ, ਉੱਥੇ ਗਿਆ ਸੀਗਾ ਆਪਣਾ ਨੈਣਾ ਦੇਵੀ ਕੋਲੇ,
ਹਾਂ, ਆਨੰਦਪੁਰ ਕੋਲ।
ਆਂਧਰਾ, ਆਨੰਦਪੁਰ।
ਅਨੰਦਪੁਰ ਕੋਲੇ।
ਹੂੰ।
ਉੱਥੇ ਲੋਕ ਕਹੇ ਨੇ?
ਲੋਕ ਬਹੁਤ ਚੰਗੇ ਨੇ।
ਆਪਣੇ ਵਰਗੇ ਹੈਗੇ ਨੇ?
ਹੋਰ ਤੈਨੂੰ ਤਾਂ 100 ਗੁਣੇ ਚੰਗੇ ਨੇ।
ਸਾਡੇ ਵਾਂਗੂ ਪਿਆਰ ਕਰਦੇ ਨੇ?
ਪੂਰਾ।
ਅਸੀਂ ਤਾਂ ਤੈਨੂੰ ਇੰਨਾ ਪਿਆਰ ਕਰਦੇ ਹਾਂ।
ਉਹ ਤਾਂ ਕਹਿੰਦੇ ਲਿਫਾਫੇ 'ਚ ਪਾ ਕੇ 2 ਕਿੱਲੋ ਗੁੜ ਦਾ ਲੱਡੂ 'ਚ ਖਾਈ ਜਾਈਂ ਹੌਲੀ ਹੌਲੀ।
ਗੁੜ ਵਾਲਾ ਖਾਈ ਜਾਂਦੇ ਨੇ ਤਾਂ।
ਗੁੜ ਵਾਲਾ ਖਾਂਦੇ ਨੇ ਉਹ।
ਹੋਰ ਉਹ ਕਹਿੰਦੇ ਅਸੀਂ ਕਿਤੇ ਖੰਡੀ ਨਹੀਂ ਲਿੱਤੀ।
ਪੇਗ ਪੂਗ ਲਵਾਉਂਦੇ ਸੀ?
ਹੈਂ?
ਪੇਗ ਪੂਗ।
ਨਾ।
ਪੇਗ ਲਵਾਉਂਦੇ ਨਹੀਂ ਸੀ?
ਇਹ ਤਾਂ ਮੁੰਗਲ ਸੁਨੇਹੀ ਲਿਆਉਂਦਾ ਸੀ।
ਹੈਂ?
ਮੁੰਗਲ ਸੁਨੇਹੀ ਲਿਆਉਂਦਾ ਸੀ।
ਮੰਗਲ ਕੀ?
ਉਹਨੂੰ ਉਂਗਲ ਉਹਦਾ ਮੁੰਡੇ ਦਾ ਨਾਂ ਹੋਊਗਾ ਉਹਦੇ ਦਾ, ਭੈਣ ਦੇ ਦਾ, ਰਤਨ ਦੇ ਦਾ।
ਬੜ ਬੜ ਬੜ
ਜੋ ਦਿਨੀ ਪੀ ਜਾਂਦੇ ਸੀ ਇਹ ਤਾਂ, ਇਹ ਦਿਨੀ ਪੀ ਜਾਂਦੇ ਜਿਵੇਂ ਗੱਲ।
ਜਦੋਂ ਕੌਣ?
ਜਦੋਂ ਆਪਾਂ ਇਹਨੂੰ ਫੋਨ ਲਾਉਂਦੇ ਸੀ ਉਦੋਂ ਡੱਕੇ ਬੈਠੇ ਹੁੰਦੇ ਸੀ।
ਮੈਂ ਕਦੇ ਦੇਖਿਆ ਜਿਹਦੇ ਡੱਕਿਆ ਕਿਤੇ ਹੋਰ।
ਉਹ ਡੱਕੇ ਬੈਠਾ ਹੁੰਦਾ ਸੀਗਾ। ਹੋਰ ਹੁਣ ਜਿੱਦੇ ਮੀਂਹ ਪੈਂਦਾ ਸੀ, ਤੂੰ ਕਹਿੰਦਾ ਅਸੀਂ ਮੁਰਗਾ ਬਣਾਉਂਦੇ ਹਾਂ, ਨਾਲੇ ਤਾਂ ਅਸੀਂ ਕਹਿੰਦਾ ਮੁਰਗਾ ਬਣਾਉਂਦੇ ਹਾਂ।
ਕਿ ਮੈਂ ਤੈਨੂੰ ਕਦੇ ਕੱਚੇ ਬੱਲੇ ਲੱਭਣਾ
ਇਹ ਬੰਦਾ ਆਂਧਰਾ 'ਚ ਗਿਆ ਸੀ ਸੀਜ਼ਨ ਲਾਉਣ ਐਤਕੀ। ਨਾ, ਆਂਧਰਾ 'ਚ ਨਹੀਂ, ਅਨੰਦਪੁਰ ਸਾਹਿਬ।
ਉੱਥੇ ਮੀਂਹ ਪੈ ਗਿਆ, ਇਹਨਾਂ ਨੇ ਕੀ ਕਰਿਆ, ਵਿਹਲਿਆਂ ਨੇ ਮੁਰਗਾ ਬਣਾ ਲਿਆ, ਨਾਲੇ ਬੋਤਲਾਂ ਮੰਗਾ ਲਈਆਂ ਤਿੰਨ, ਪੀ ਗਏ ਮੌਜ ਨਾਲ ਆਥਣ ਤੱਕ।
ਉਹ ਨੈਣਾ ਦੇਵੀ ਚੜ੍ਹਾਈ ਚੜ੍ਹਿਆ ਸੀ।
ਜਾ ਕੇ ਸੀ।
ਆ ਚੜ ਜਾਣਾ ਤੂੰ।
ਹੋਰ।
ਮਸ਼ੀਨ ਪੈਂਚਰ ਹੋ ਗਈ ਨੈਣਾ ਦੀ ਜਾ ਕੇ।
ਨਾ, ਬੁੜਾ ਤਾਂ ਹੋਇਆ ਪਿਆ।
ਮਸ਼ੀਨ ਕਹਿੰਦਾ ਟੇਢੀ ਹੋ ਗਈ ਜਾ ਕੇ, ਕਲੂ ਕਲੂ ਮਸ਼ੀਨ ਕਹਿੰਦਾ ਟੇਢੀ ਹੋ ਗਈ ਜਾ ਕੇ ਉੱਥੇ ਨੈਣਾ ਦੇਵੀ ਐ ਪਹਾੜੀ ਕੋਲੇ।
ਇਹ ਨਾ ਕਰਦਾ। ਨਾ ਕਰਦਾ। ਹੂੰ।
ਤੇ ਫੇਰ ਇਹਨੇ ਸਿੱਧੀ ਸੁੱਧੀ ਆਪ ਦੀ ਮਾਰ ਕੇ ਬ੍ਰੇਕ ਬਰੂਕ, ਕਹਿੰਦਾ ਫੇਰ ਲੋਡ ਕਰੀ।
ਹੂੰ।
ਆ ਭੈੜਾ ਡਰਾਈਵਰ ਕਾਇਮ ਮਸ਼ੀਨਾਂ ਲੈ ਕੇ ਗਈ ਤੀ
ਤੇ
ਦੋ।
ਲੰਚ ਟਾਈਮ ਹੋ ਚੁੱਕਿਆ ਜੀ। ਮੈਂ ਥੋੜਾ ਜਿਹਾ ਉਧਰ ਸੌਣ ਵਗ ਗਿਆ ਸੀਗਾ, ਘੰਟਾ ਘੜੀਆ ਅੱਖ ਲਾਉਣ ਲੱਗ ਗਿਆ ਸੀਗਾ ਤੇ ਇਹਨਾਂ ਨੇ ਜਮੇਰੀ ਵਰਗਿਆਂ ਨੇ ਟਰੈਕਟਰ ਲਾ ਵੀ ਦਿੱਤਾ। ਮੇਰੀ ਵੇਟ ਤਾਂ ਕਰ ਲੈਂਦੇ ਤਾਂ।
ਵੇਟ ਨੂੰ ਭੈਣ ਦੀਆਂ ਅੰਡਾਂ ਤੇ ਬੈਠਾ ਸੀ।
ਵੇਟ ਤਾਂ ਕਰ ਲੈਂਦੇ, ਮੈਂ ਦਰਸ਼ਕਾਂ ਨੂੰ ਦਿਖਾਉਣਾ ਸੀ ਟਰੈਕਟਰ ਲਾਉਂਦਾ।
ਕੱਢੀ
ਆਹ ਦੇਖੋ ਜੀ, ਇੱਥੋਂ ਆਏ ਜਿਵੇਂ ਇੱਥੋਂ ਆਏ ਲੈ ਕੇ ਐਂ ਲਾਉਂਦਾ ਟਰੈਕਟਰ।
ਉਹ ਤਾਂ ਭੈਣ ਦੀ ਏਸੀ ਛੱਡ ਕੇ ਪੈ ਗਿਆ ਵੀ ਸਾਨੂੰ ਕੋਈ ਨਾ, ਉਹ ਤਾਂ ਏਸੀ ਛੱਡ ਕੇ ਪੈ ਗਿਆ ਅੰਦਰ।
ਹੁਣ ਸਾਡੇ ਯਾਰ ਵੇਲੀਆ ਪਏ ਨੇ। ਕਿਵੇਂ ਯਾਰ ਵੇਲੀਆ, ਲਾ ਟਰੈਕਟਰ? ਵਧਾਈਆਂ ਬਈ, ਵਧਾਈਆਂ ਵਧਾਈਆਂ।
ਨਾ, ਉਹ ਤਾਂ ਏਸੀ ਛੱਡ ਕੇ ਪੈ ਗਏ ਭੈਣ ਦੇ ਅੰਦਰ ਵੀ ਕੋਈ ਨਾਟਕ ਕਸਣ ਨੂੰ ਨਾ ਕਹਿਦਾ ਨਾ।
ਬਸ।
ਆਹ ਦੇ ਮੇਰੇ ਤਾਂ ਸੱਟ ਵੱਜੀ ਪਈ ਆ ਯਾਰ।
ਸੱਟ ਵੱਜੀ ਤੇਰੇ ਭੈਣ ਦੀ ਨੌਤੇ ਦੇ।
ਮੈਂ ਭੈਣ ਦੇ ਫੁੱਦੇ ਵੱਢਿਆ ਗਿਆ ਤੂੰ।
ਆਹ ਭੈਣ ਤੇਰਾ ਬ੍ਰੇਕ ਨਹੀਂ ਬਰੂਕ ਨਹੀਂ ਲੱਗਦਾ, ਕਣਕ ਨੂੰ ਲੈ ਕੇ ਖੜਦਾ।
ਉਹ ਸਾਡਾ ਪਿਆ ਸਿੰਬਾ। ਖਦਾ ਕੁੱਤੇ ਕਿੰਨੇ ਕਮਾ ਦਿਆਂ ਪੱਖਾ, ਕੁੱਤੇ ਕਿੰਨੇ ਕਮਾ ਦਿਆਂ। ਉਹ ਤਾਂ ਗਾੜੀ ਦੀ ਖੁਰਕ ਲੜਦੀ ਹੈ।
ਖੁਰਕ ਲੜਦੀ ਐ। ਭੁੱਕੀ ਨੇ ਭੰਨਿਆ ਪੈਣਾ ਉਹ ਦਾਰੂ ਨੇ ਰਾਤ ਵਾਲੀ ਨੇ ਹੈ।
ਭੈਣ ਦੀ ਫੜਾ ਕੇ ਆਇਆ ਸੀ ਮੈਨੂੰ।
ਰਾਤ ਨੂੰ ਫੜਾ ਕੇ ਗਿਆ ਸੀ ਮੈਂ ਪੂਆ। ਮੈਂ ਤੜਕੇ ਕਿੰਨੇ ਵਜੇ ਉਠਾਉਣਾ ਹੈਗਾ?
11 ਵਜੇ।
ਹੈ?
11 ਵਜੇ।
ਦਾਰੂ ਭੰਨ ਦਿੰਦੀ ਬੜਾ।
ਹਾਂ, ਉਹ ਟੰਬਾ ਜਿਹਾ ਭਮਾ ਮੂਹਰ ਨੂੰ।
ਪਾ ਲੈਂਦੇ ਆ।
ਇਹਦੇ ਟਾਇਰ ਵੱਡੇ ਖੋਲ ਕੇ ਹੁਣ ਇਹਦੇ ਲਾਉਣੇ 911 ਦੇ ਤੇ ਉਹ ਮੂਹਰੇ ਇਹਨਾਂ ਦੇ ਲਾ ਤੇ।
ਆਹ ਕਿਵੇਂ ਕਰੀਏ? ਮੇਰੀ
ਉਹ ਟਾਇਰ ਹਿੱਲੀ ਜਾਂਦੇ ਟਰੈਕਟਰ।
ਕੱਢ ਲੂ ਟੰਬਾ ਜਿਹਾ ਉਹ ਖੜ ਜੋ। ਇੱਥੇ ਤਾਂ ਦੇ ਦੇ।
ਹੋਰ ਕਿੰਨੇ ਕੁ ਰਹਿ ਗਏ?
ਆਹੀ ਹੈ ਗੱਲਾਂ। ਪਤਾ ਨਹੀਂ ਕਿਹੜੇ ਨੇ ਭਾਵੇਂ ਟਾਇਰ ਕਸਿਆ, ਪਤਾ ਨਹੀਂ ਕਿਹੜੇ ਟਰੈਕਟਰ ਦੇ ਅੰਦਰਲੇ ਪਾਸੇ ਬਾਸ ਨਾਲ ਪਾ ਦੀ
ਨਾ।
ਹਨਾ ਜ਼ਿਆਦਾ ਤੇਰੇ।
ਅਸੀਂ ਮਸ਼ੀਨ ਲੈ ਕੇ ਗਏ ਸੀ, ਕਹਿੰਦਾ ਇਹ ਸਾਨੂੰ 15 ਰੁਪਏ ਮਿਲ ਜਾਣ ਵਿਆਜ ਤੇ ਪੈਸੇ, ਅਸੀਂ 15 ਰੁਪਈਆਂ ਤੇ ਵੀ ਲੈ ਲਾਂਗੇ। ਕਹਿੰਦਾ ਕਿੱਡੀ ਆਫਤ ਆ ਸਾਡੇ ਤੇ। ਕਹਿੰਦਾ ਅਸੀਂ ਜ਼ਮੀਨ ਨਹੀਂ ਵੇਚਦੇ ਹੈਗੇ। ਕਹਿੰਦਾ ਤੁਹਾਡੇ ਜ਼ਿਮੀਂਦਾਰ ਕੀ ਕਰਦੇ ਨੇ? ਕਹਿੰਦਾ ਕੋਈ ਆਫਤ ਆ ਗਈ ਬੰਦੇ ਤੇ, ਕਹਿੰਦਾ ਜ਼ਮੀਨ ਦਾ ਕਿੱਲਾ ਉਹਦੀ ਚੱਕ ਦੇਣਗੇ, ਅੱਧਾ ਕਿੱਲਾ। ਕਹਿੰਦਾ ਸਾਡੇ ਤਾਂ ਪਿੱਛੇ 20 ਰੁਪਏ ਵਿਆਜ ਤੇ ਪੈਸੇ ਮਿਲ ਜਾਣ, ਕਹਿੰਦਾ ਫੇਰ ਵੀ ਲੈ ਲੈਣਗੇ, ਘਬਰਾਉਂਦੇ ਨਹੀਂ।
ਕਿੱਥੋਂ ਦੀ ਗੱਲ ਹੈ ਇਹ?
ਹਰਿਆਣੇ ਦੀ।
ਕੀ 3 ਰੁਪਏ ਵਿਆਜ ਤਾਂ ਮੈਂ ਆਪ ਚੱਕੇ ਨੇਗੇ।
ਬਰਵਾਲੇ।
ਟਰੈਕਟਰ ਸਾਡਾ ਹੁਣ ਜਮਾਂ ਉਤਰ ਕੇ ਤਿਆਰ ਹੋ ਚੁੱਕਿਆ ਜੀ। ਟਰੈਕਟਰ ਦੇ ਟਾਇਰ ਟੂਰ ਕੱਸਤੇ ਤੇ ਲੈਂਕਾਂ ਲੂੰਕਾਂ ਪਾਤੀਆਂ ਤੇ ਜਮਾਂ ਹੁਣ ਤਿਆਰ ਹੋ ਚੁੱਕਿਆ। ਤੇ ਸਾਡੇ ਬੰਦੇ ਵੀ ਘਰਾਂ ਨੂੰ ਜਾ ਚੁੱਕੇ ਨੇ ਕਿਉਂਕਿ ਸ਼ਾਮ ਹੋ ਚੁੱਕੀ ਹੈ। ਤੇ ਹੁਣ ਸਾਡੇ ਬਲੌਗ ਦੀ ਇੱਥੇ ਸਮਾਪਤੀ ਕਰਦੇ ਹਾਂ। ਬਲੌਗ ਜੇ ਵਧੀਆ ਲੱਗਿਆ ਤਾਂ ਲਾਈਕ ਕਰੋ ਵੀਡੀਓ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਕੇ ਦੱਸਿਓ ਜੇ ਤੁਹਾਨੂੰ ਕੋਈ ਵੀ ਚੀਜ਼ ਪੁੱਛਣੀ ਹੈ ਜਾਂ ਕੋਈ ਦੱਸਣੀ ਹੈ ਤਾਂ ਕਮੈਂਟ ਜ਼ਰੂਰ ਕਰੋ। ਨਾਟਕਾਂ ਕਿਵੇਂ ਲੱਗਿਆ ਤੁਹਾਨੂੰ ਇਹ ਵੀ ਦੱਸੋ।